ਦਿਨ ਦੀ ਸ਼ੁਰੂਆਤ ਚਲੋ ਆਪਾਂ ਵਾਹਿਗੁਰੂ ਦਾ ਨਾਮ ਲੈ ਕੇ ਹੀ ਉੱਠੀਦਾ। ਚਲੋ ਜਿਹਨੇ ਆਪਾਂ ਨੂੰ ਇੰਨੇ ਸੋਹਣੇ ਸਰੀਰ ਦੀ ਦਾਤ ਬਖਸ਼ੀ ਆ, ਜਿਹਨੇ ਦੁਨੀਆ ਦਿਖਾਈ ਆ ਆਪਾਂ ਨੂੰ, ਹਨਾ।
ਹੂੰ।
ਚੱਲ ਵੀ ਮੇਰੇ ਮਾਤਾ ਹੈ ਨਹੀਂ, ਹਨਾ, ਵੀ ਸਾਰਾ ਕੰਮ ਘਰ ਦਾ ਵੀ ਮੈਨੂੰ ਆਪ ਖੁਦ ਨੂੰ ਹੀ ਕਰਨਾ ਪੈਂਦਾ, ਹਨਾ। ਤੇ ਚਲੋ ਆਪਦਾ ਕੰਮ ਧੰਦਾ ਨਿਬੇੜ ਕੇ ਸਾਰਾ ਘਰ ਦਾ ਸੱਤ ਕੁ ਵਜੇ ਨੂੰ ਗਰਾਊਂਡ ਆ ਜਾਂਦਾ, ਤੇ ਇੱਥੇ ਆਪਦਾ ਜਿੰਨਾ ਵੀ ਦੋ ਢਾਈ ਘੰਟਿਆਂ ਦਾ, ਵੱਧ ਤੋਂ ਵੱਧ ਤਿੰਨ ਘੰਟਿਆਂ ਦਾ ਵਰਕਆਊਟ ਵੀ ਹੋ ਜਾਂਦਾ ਕਈ ਵਾਰੀ ਵੀਰੇ।
ਜਦੋਂ ਦੇਖਦੇ ਆ ਸੋਸ਼ਲ ਮੀਡੀਆ ਤੇ ਵੱਖਰੇ ਵੱਖਰੇ ਤੁਹਾਡੇ ਸਟੰਟ, ਕਿਤੇ ਐਡੀਟਿੰਗ ਦਾ ਕਮਾਲ ਤਾਂ ਨਹੀਂ ਜਿਵੇਂ ਤੁਸੀਂ ਮੇਖ ਦੇ ਉੱਤੇ ਕਹੀ ਟਿਕਾ ਕੇ ਹਨਾ ਸਟੰਟ ਕਰਦੇ ਹੋ?
ਹਾਂਜੀ ਵੀਰੇ। ਹਾਂਜੀ। ਨਹੀਂ ਨਹੀਂ ਵੀਰੇ, ਨਹੀਂ ਨਹੀਂ, ਇਹੋ ਜਿਹਾ ਇਹੋ ਜਿਹਾ ਕੋਈ ਚੱਕਰ ਨਹੀਂ। ਔਖਾ ਕੁਛ ਨਹੀਂ ਜੇ ਬੰਦਾ ਕਵੇ ਵੀ ਮੈਂ ਕਰਨਾ ਹੀ ਕਰਨਾ। ਮੈਂ ਨਾ ਇੱਕ ਗੋਰੇ ਦੀ, ਮਤਲਬ ਕਿ ਉਹਦਾ ਨਾਮ ਬੂਜ਼ਾ ਬੁਆਏ ਆ, ਮੈਂ ਉਹਦੀ ਨਾ ਰੀਲ ਦੇਖੀ ਸੀ ਇੱਕ।
ਹੂੰ
ਮੈਂ ਸੋਚਿਆ ਵੀ ਯਾਰ ਜੇ ਇਹ ਬੰਦਾ ਕਰ ਸਕਦਾ ਤੇ ਮੈਂ ਕਿਉਂ ਨਹੀਂ ਕਰ ਸਕਦਾ। ਜਦੋਂ ਮੈਂ ਇਹ ਵੀਰੇ ਮੇਖ ਤੇ ਮੇਖ ਰੱਖ ਕੇ ਕੀਤੀ ਹੈ ਨਾ ਚੀਜ਼, ਤੇ ਵੀਡੀਓ ਨੂੰ ਬਹੁਤ ਪਿਆਰ ਮਿਲਿਆ ਵੀਰੇ।
ਹੂੰ
ਮੈਨੂੰ ਲੱਗਦਾ ਸਾਢੇ ਚਾਰ ਖਣੀ ਪੰਜ ਮਿਲੀਅਨ ਵਿਊ ਆਏ ਸੀ ਇਹ ਵੀਡੀਓ ਨੂੰ ਮੇਖ ਤੇ ਮੇਖ ਰੱਖ ਕੇ ਨੂੰ, ਹਨਾ। ਇੱਕ ਬਾਡੀ ਬੈਲੈਂਸ ਤੇ ਇੱਕ ਫੋਕਸ, ਇਹ ਜ਼ਰੂਰੀ ਆ।
ਹੂੰ।
ਜੇ ਆਪਣਾ ਧਿਆਨ ਕਿਤੇ ਵੀ ਆਸੇ-ਪਾਸੇ ਹੋ ਗਿਆ ਵੀਰੇ, ਆਪਣੇ ਸਿੱਧੀ ਮੇਖ ਹੱਥ 'ਚ ਵੜ ਸਕਦੀ ਹੈ।
ਆਮ ਤੌਰ ਤੇ ਆਪਾਂ ਦੇਖਦੇ ਹਾਂ ਵੀ ਜੈਦ ਬਹਿਸ ਲੱਗਦੀ ਹੁੰਦੀ ਆ ਹਨਾ, ਵੀ ਕੁਝ ਖਾਣ ਪੀਣ ਦੀ ਵੀ ਆ ਮੇਰੇ ਬਰਾਬਰ ਖਾ ਕੇ ਦਿਖਾ, ਕਈ ਕੋਈ ਕਹਿੰਦੇ ਆ ਵੀ ਮੇਰੇ ਨਾਲ ਬਰਾਬਰ ਤੂੰ ਗੱਡੀ ਭਜਾ ਕੇ ਦਿਖਾ ਹਨਾ।
ਹਾਂ ਹਾਂ ਵੀਰੇ, ਹਾਂਜੀ, ਹਾਂ
ਤੁਹਾਡੀ ਜੈਦ ਬਹਿਸ ਲੱਗਦੀ ਹੁੰਦੀ ਮੇਰੇ ਬਰਾਬਰ ਭੱਜ ਕੇ ਦਿਖਾ, ਮੇਰੇ ਬਰਾਬਰ ਸਟੰਟ ਕਰਕੇ ਦਿਖਾ।
ਹਾਂ।
ਇਹ ਫਿਰ ਇਹਦੇ ਵਿੱਚੋਂ ਕੀ ਨਿਕਲਦਾ?
ਇਹ ਜੇ ਆਪਾਂ ਕਿਸੇ ਨੂੰ ਚੈਲੰਜ ਕਰਦੇ ਆ, ਫਿਰ ਉਹ ਬੰਦੇ ਨੂੰ ਵੀ ਥੋੜਾ ਜਿਹਾ ਐਂ ਹੁੰਦਾ ਵੀ ਯਾਰ ਮੈਂ ਵੀ ਸਰੀਰ ਸਾਂਭਾਂ। ਹਾਂ,
ਕਈ ਵਾਰੀ ਐਦਾਂ ਦੀ ਜਿੱਦ ਕਰਨੀਆਂ ਚੰਗੀਆਂ ਹੁੰਦੀਆਂ।
ਚੈਲੰਜ ਉਹ ਐਕਸੈਪਟ ਕਰੋ ਵੀ ਜਿਹੜਾ ਆਪਾਂ ਕਰ ਸਕਦੇ ਆ। ਵੇਟ ਰੱਖ ਲਿਆ ਅੱਸੀ ਕਿਲੋ ਤੇ ਆਪਣਾ ਵੇਟ ਹੈਗਾ ਤੀਹ ਚਾਲੀ ਕਿਲੋ, ਨਹੀਂ ਵੀਰੇ ਉਹ ਚੀਜ਼ ਹੋਣੀ ਨਹੀਂ ਹੈਗੀ।
ਹੂੰ
ਜੇ ਆਪਾਂ ਸਟੈਪ ਬਾਈ ਸਟੈਪ ਚੜਾਂਗੇ ਵੀਰੇ, ਉੱਥੇ ਫਾਇਦਾ ਆਪਾਂ ਨੂੰ।
ਹੂੰ।
ਤੇ
ਤੁਹਾਡਾ ਫਿਰ ਵੀਡੀਓ ਪਾਉਣ ਦਾ ਮਕਸਦ ਕੀ ਹੁੰਦਾ? ਇੱਕ ਹੁੰਦਾ ਆਪਦੇ ਆਪ ਨੂੰ ਫੇਮਸ ਕਰਨਾ, ਇੱਕ ਹੁੰਦਾ ਪਿੱਛੇ ਆਪਣੀ ਸੋਚ ਕੀ ਹੁੰਦੀ ਆ ਕੋਈ ਚੀਜ਼ ਆਪਾਂ ਲਿਆਉਂਦੇ ਆ ਜਦੋਂ।
ਜੇ ਹੁਣ ਇਹੀ ਮੈਂ ਲੋਫਰਬਾਜੀ ਕਰਦਾ ਫਿਰਾਂ ਵੀਰੇ, ਫਿਰ ਤਾਂ ਮੇਰੇ ਘਰਦਿਆਂ ਨੂੰ ਵੀ ਦੁੱਖ ਹੋਣਾ।
ਹੂੰ ਬਿਲਕੁਲ।
ਚਲੋ ਹੁਣ ਜੇ ਚਲੋ ਇੰਨਾ ਕਾ ਵੀ ਘਰਦਿਆਂ ਨੂੰ ਚਲੋ ਇੰਨਾ ਕੁ ਹੈਗਾ ਵੀ ਚਲੋ ਮਾੜੇ ਪਾਸਿਓਂ ਬਚਿਆ ਹੋਇਆ ਵਾ, ਵੀ ਚੱਲ ਆਪਦਾ ਸਰੀਰ ਸਾਂਭਿਆ।
ਬਚਿਆ। ਹੂੰ
ਮੈਂ ਵੀਰੇ ਇਹੀ ਗੱਲ ਕਹਿਣਾ ਵੀ ਮਾੜੇ ਕੰਮ ਪਿੱਛੇ ਨਾ ਜਾਓ, ਕਿਸੇ ਦੇ ਪਿੱਛੇ ਨਸ਼ੇ ਪੱਤੇ ਲੱਗ ਕੇ ਨਾ ਕਰੋ, ਘਰਦਿਆਂ ਦੀ ਇੱਜ਼ਤ ਖਰਾਬ ਕਰਦੇ ਆ ਤੁਸੀਂ, ਠੀਕ ਆ, ਨਾਲੇ ਆਪਦੇ ਪੈਸੇ ਦੀ ਬਰਬਾਦੀ ਕਰਦੇ ਆ, ਟਾਈਮ ਖਰਾਬ ਕਰਦੇ ਆ ਜਿਹੜਾ ਉਹ ਵੱਖਰੀ ਗੱਲ ਆ।
ਹੂੰ ਹੂੰ ਹੂੰ
ਜੇ ਵੀਰੇ ਤੁਸੀਂ ਕੁਛ ਕਰਨਾ ਲਾਈਫ 'ਚ, ਕਿਸੇ ਚੰਗੇ ਪਾਸੇ ਵੜੋ। ਮੈਂ ਐ ਨਹੀਂ ਕਹਿੰਦਾ ਵੀ ਮੇਰੀ ਗੇਮ 'ਚ ਹੀ ਵੜੋ, ਹਨਾ, ਚੰਗੇ ਪਾਸੇ ਬਹੁਤ ਆ ਵੀਰੇ, ਉਹਨਾਂ ਪਾਸੇ ਜਾਓ।
ਹੂੰ ਹੂੰ। ਤੁਸੀਂ ਜੁੜੇ ਹੋਏ ਹੋ ਦੁਨੀਆ ਦੇ ਨਾਲ, ਮੈਂ ਮਨਦੀਪ। ਜੇਕਰ ਕਿਸੇ ਇਨਸਾਨ ਨੇ ਕੁਝ ਬਣਨਾ ਤਾਂ ਸਭ ਤੋਂ ਵੱਡੀ ਗੱਲ ਆ ਕਿ ਉਹਦੇ ਵਿੱਚ ਜਜ਼ਬਾ ਹੋਵੇ, ਕੁਝ ਸੋਚਿਆ ਹੋਵੇ ਕਿ ਆ ਕਰਨਾ, ਤਾਂ ਲਾਜ਼ਮੀ ਉਹ ਹੁੰਦਾ, ਭਾਵੇਂ ਬਹੁਤ ਸਾਰੀਆਂ ਕਠਿਨਾਈਆਂ ਦਾ ਸਾਹਮਣਾ ਕਰਨਾ ਪੈ ਜੇ। ਅੱਜ ਇੱਕ ਇਹੋ ਜਿਹੀ ਕਹਾਣੀ ਨਾਲ ਤੁਹਾਨੂੰ ਮਿਲਾਉਣਾ। ਇਸ ਕਹਾਣੀ ਦੇ ਵਿੱਚ ਜਦੋਂ ਤੁਸੀਂ ਇੱਕ ਵਾਰੀ ਦੇਖੋਗੇ ਇਸ ਕਹਾਣੀ ਦੀ ਕੁਝ ਪਿਕਚਰਾਂ ਦੇਖੋਗੇ, ਫੋਟੋ ਦੇਖੋਗੇ, ਤਾਂ ਤੁਹਾਨੂੰ ਲੱਗੂਗਾ ਕਿ ਬੜੇ ਜਜ਼ਬੇ ਵਾਲੀ ਆ, ਬੜੇ ਜਨੂੰਨ ਵਾਲੀ ਇਹ ਕਹਾਣੀ। ਪਰ ਜਦੋਂ ਹੋਰ ਡੂੰਘਾਈ 'ਚ ਜਾਓਗੇ ਤਾਂ ਬਹੁਤ ਸਾਰੀਆਂ ਕਠਿਨਾਈਆਂ ਵੀ ਤੁਹਾਨੂੰ ਦੇਖਣ ਨੂੰ ਮਿਲ ਸਕਦੀਆਂ। ਤਾਂ ਆਪਾਂ ਗੱਲਬਾਤ ਕਰਾਂਗੇ ਬਾਈ harvy Kaunke ਨਾਲ, ਜਿਹੜੇ ਕਿ ਅਕਸਰ ਹੀ ਸੋਸ਼ਲ ਮੀਡੀਆ ਤੇ ਆਪਣੇ ਸਟੰਟਾਂ ਦੀਆਂ ਵੀਡੀਓ ਪਾਉਂਦੇ ਰਹਿੰਦੇ ਨੇ। ਬਾਈ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਬਹੁਤ ਬਹੁਤ ਧੰਨਵਾਦ ਵੀਰੇ, ਜਿਹੜਾ ਤੁਸੀਂ ਮੈਨੂੰ ਇੰਨੇ ਜੋਗਾ ਸਮਝਿਆ, ਇੱਥੇ ਆ ਜਾਣਾ ਮੇਰੇ ਕੋਲ।
ਨਹੀਂ ਨਹੀਂ ਵੀਰੇ, ਵੈਸੇ ਜਦੋਂ ਦੇਖਦੇ ਆ ਸੋਸ਼ਲ ਮੀਡੀਆ ਤੇ ਵੱਖਰੇ ਵੱਖਰੇ ਤੁਹਾਡੇ ਸਟੰਟ, ਤਾਂ ਇੱਕਦਮ ਦੇਖਣ 'ਚ ਬੜੀ ਹੈਰਾਨੀ ਵੀ ਹੁੰਦੀ ਹੈ, ਯਾਰ ਇਹ ਕਿਵੇਂ ਹੋ ਗਿਆ ਨਾ, ਕਿਤੇ ਐਡੀਟਿੰਗ ਦਾ ਕਮਾਲ ਤਾਂ ਨਹੀਂ ਜਿਵੇਂ ਤੁਸੀਂ ਮੇਖ ਦੇ ਉੱਤੇ ਕਹੀ ਟਿਕਾ ਕੇ ਹਨਾ ਸਟੰਟ ਕਰਦੇ ਹੋ?
ਹਾਂ ਹਾਂਜੀ ਵੀਰੇ, ਹਾਂਜੀ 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 ਹਾਂਜੀ। ਨਹੀਂ ਨਹੀਂ ਵੀਰੇ, ਨਹੀਂ ਨਹੀਂ, ਇਹੋ ਜਿਹਾ ਇਹੋ ਜਿਹਾ ਕੋਈ ਚੱਕਰ ਨਹੀਂ। ਬਾਕੀ ਜਿਹੜੇ ਭਰਾਵਾਂ ਨੂੰ ਲੱਗਦਾ ਵੀ ਹਾਂ ਐਂ ਕਰਕੇ ਹਨਾ ਐਡੀਟਿੰਗ ਵਗੈਰਾ ਕੀਤੀ ਹੋਈ ਆ, ਨਹੀਂ।
ਹੂੰ ਹੂੰ
ਜਿਹੜੇ ਮੇਰੇ ਭਰਾ ਨੂੰ ਲੱਗਦਾ ਵੀ ਹਾਂ ਐਡੀਟਿੰਗ ਕੀਤੀ ਆ ਵੀਰੇ, ਕੋਈ ਚੱਕਰ ਨਹੀਂ, ਮੇਰਾ ਪਿੰਡ Kaunke ਆ, ਤੁਸੀਂ ਦੱਸ ਹੀ ਦਿੱਤਾ ਹਨਾ, ਕੋਈ ਨਹੀਂ, ਉਹਨਾਂ ਲਾਈਵ ਲਾਈਵ ਵੀ ਕਰਕੇ ਦਿਖਾ ਦਾਂਗੇ ਵੀਰੇ, ਕੋਈ ਚੱਕਰ ਨਹੀਂ।
ਹੂੰ ਚਲੋ ਅੱਜ ਇਹ ਪਤਾ ਕੀ ਆ, ਸਟੰਟ ਇੰਨੇ ਯੂਨੀਕ ਆ, ਬੰਦਾ ਇੱਕ ਵਾਰੀ ਸੋਚਦਾ ਵੀ ਸ਼ਾਇਦ ਕਿਤੇ ਇਹ ਤਾਂ ਨਹੀਂ।
ਹਾਂ ਹਾਂਜੀ, ਸੋਚਦਾ ਬਾਈ, ਸੋਚਦਾ। ਮੈਨੂੰ ਕਮੈਂਟ ਵੀ ਆਉਂਦੇ ਆ ਬਾਈ ਉਹੋ ਜਿਹੇ, ਹਾਂ ਕਮੈਂਟ ਵੀ ਆਉਂਦੇ ਆ ਮੈਨੂੰ।
ਹਾਂ, ਅੱਜ ਆਪਾਂ ਇਹ ਵੀ ਗੱਲ ਕਲੀਅਰ ਕਰ ਲਾਂਗੇ, ਸਾਹਮਣੇ ਦੇਖਾਂਗੇ ਵੀ ਕੀ ਆ ਹਨਾ।
ਹਾਂਜੀ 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 ਕੋਈ ਕੋਈ ਹਾਂਜੀ ਹਾਂਜੀ ਸਹੀ ਗੱਲ।
ਇਹ ਵੀਰੇ ਸ਼ੁਰੂਆਤ ਕਿੱਥੋਂ ਹੁੰਦੀ ਹੈ ਇੱਧਰ ਨੂੰ? ਕਿਉਂਕਿ ਜਿਹੜੇ ਪੰਜਾਬ ਦੇ ਮੁੰਡੇ ਆ ਹਨਾ, ਜਾਂ ਪੰਜਾਬ ਦੇ ਮੁੰਡੇ ਕੁੜੀਆਂ ਨੌਜਵਾਨ ਆ, ਉਹ ਜ਼ਿਆਦਾਤਰ ਕਬੱਡੀ ਖੇਡਦੇ ਆ, ਕ੍ਰਿਕਟ ਖੇਡਦੇ ਆ ਜਾਂ ਵਾਲੀਬਾਲ ਖੇਡ ਲੈਂਦੇ ਆ ਟਾਈਮ ਪਾਸ ਲਈ ਹਨਾ, ਇੱਧਰ ਨੂੰ ਫਿਰ ਵੀ ਘੱਟ ਆਉਂਦੇ ਆ।
ਹੂੰ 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 ਜਿਵੇਂ ਵੀਰੇ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ ਸੋਸ਼ਲ ਮੀਡੀਆ ਜ਼ਮਾਨਾ ਹਨਾ, ਚਲੋ ਹਰੇਕ ਬੰਦਾ ਯੂਜ਼ ਕਰਦਾ, ਤੇ ਮੈਂ ਵੀ ਇਹੋ ਜਿਹੀਆਂ ਚੀਜ਼ਾਂ ਮਤਲਬ ਕਿ ਵੀ ਚੀਜ਼ਾਂ ਮੋਟੀਵੇਸ਼ਨ ਚੀਜ਼ਾਂ ਮੈਂ ਮੋਟੀਵੇਟ ਮਤਲਬ ਕਿ ਜਿਹੜੀਆਂ ਆਪਾਂ ਨੂੰ ਮੋਟੀਵੇਟ ਕਰਨ ਚੀਜ਼ਾਂ ਹਨਾ, ਵੀਡੀਓ ਹਨਾ, ਉਹ ਚੀਜ਼ਾਂ ਮੈਂ ਬਹੁਤ ਦੇਖਦਾ।
ਹੂੰ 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 ਹੂੰ
ਮੈਨੂੰ ਐਂ ਹੁੰਦਾ ਵੀਰੇ ਜਿਵੇਂ ਹੁਣ ਅੱਜ ਕੱਲ੍ਹ ਜੇ ਆਪਾਂ ਮੰਨ ਕੇ ਚੱਲੀਏ ਸਰੀਰ ਸਾਂਭਣਾ ਬਹੁਤ ਔਖਾ, ਸਰੀਰ ਸਾਂਭਣਾ ਬਹੁਤ ਔਖਾ, ਪਰ ਜੇ ਸ ਔਖਾ ਕੁਛ ਨਹੀਂ ਜੇ ਬੰਦਾ ਕਵੇ ਵੀ ਮੈਂ ਕਰਨਾ ਹੀ ਕਰਨਾ, ਔਖਾ ਕੁਛ ਨਹੀਂ।
ਹੂੰ ਹੂੰ
ਹੁਣ ਗੱਲ ਵੀਰੇ ਐਂ ਆ ਵੀ ਜਦੋਂ ਸ਼ੁਰੂਆਤ ਮੈਂ ਇੱਥੋਂ ਕੀਤੀ ਸੀਗੀ, ਮੈਂ ਸੋਚਦਾ ਹੁੰਦਾ ਸੀਗਾ ਵੀ ਯਾਰ ਮੈਂ ਆਪਦਾ ਨਾਮ ਬਣਾਉਣਾ, ਵੀ ਮੈਨੂੰ ਵੀ ਲੋਕ ਜਾਣਨ।
ਹੂੰ
ਫਿਰ ਵੀਰੇ ਚਲੋ ਵੀਡੀਓ ਇੱਦਾਂ ਦੀਆਂ ਦੇਖਦਾ ਕਰਕੇ ਫਿਰ ਮੈਨੂੰ ਵੀ ਐਂ ਲੱਗਿਆ ਵੀ ਯਾਰ ਵੀ ਆਪਾਂ ਨੂੰ ਵੀ ਆਪਦੇ ਸਰੀਰ ਨਾਲ ਵੀ ਚਲੋ ਵਰਕਆਊਟ ਕਰਨੀ ਚਾਹੀਦੀ ਆ, ਵੀ ਜਿਵੇਂ ਆਪਾਂ ਮਨ ਵਰਕਆਊਟ ਕਰਦੇ ਆ ਹਨਾ।
ਹੂੰ
ਚਲੋ ਵੀਰੇ ਮੈਂ ਕਰਦਾ ਗਿਆ ਕਰਦਾ ਗਿਆ, ਮੈਨੂੰ ਨਹੀਂ ਪਤਾ ਸੀਗਾ ਵੀ ਮੈਂ ਇੱਦਾਂ ਦੀਆਂ ਸਟੰਟ ਵਾਲੀਆਂ ਵੀਡੀਓ ਪਾਉਂਗਾ, ਨਹੀਂ ਵੀਰੇ ਜਮਾਂ ਹੀ ਨਹੀਂ।
ਅੱਛਾ।
ਤੇ ਚਲੋ ਜਦੋਂ ਜਦੋਂ ਮੈਂ ਸਰੀਰ ਸਾਂਭ ਲਿਆ ਤੇ ਚਲੋ ਪਰਮਾਤਮਾ ਨੇ ਮਿਹਰ ਕੀਤੀ ਹਨਾ, ਚਲੋ ਸਰੀਰ 'ਚ ਜਾਨ ਆਉਣ ਲੱਗ ਗਈ।
ਹੂੰ ਹੂੰ
ਤੇ ਫਿਰ ਮੈਂ ਚੀਜ਼ਾਂ ਸੋਚਦਾ ਕਿ ਜਿਵੇਂ ਆਪਾਂ ਗੋਰੇ ਕਰਦੇ ਆ ਜਿਹੜੀਆਂ ਚੀਜ਼ਾਂ, ਮੈਂ ਨਾ ਸੋਚਦਾ ਹੁੰਦਾ ਸੀ ਵੀ ਉਹ ਚੀਜ਼ ਵੱਖਰੀ ਕਰਦੇ ਆ, ਵੀ ਤਾਂ ਹੀ ਬੰਦਾ ਆਪਦਾ ਨਾਂ ਬਣਾਉਂਦਾ, ਜੇ ਆਪਾਂ ਕੋਈ ਚੀਜ਼ ਵੱਖਰੀ ਕਰਾਂਗੇ ਨਾ ਫੇਰ ਬਣਦਾ ਵੀਰੇ।
ਹਾਂ। ਹੂੰ ਵੱਖਰਾ ਕਰਾਂਗੇ। ਹੂੰ
ਤੇ ਜੇ ਆਪਾਂ ਕਹਿ ਦਈਏ ਨਾ ਵੀ ਬੰਦਾ ਕੁਛ ਨਹੀਂ ਕਰ ਸਕਦਾ, ਨਹੀਂ ਵੀਰੇ ਯਾਰ, ਬੰਦਾ ਬੰਦਾ ਸਭ ਕੁਛ ਕਰ ਸਕਦਾ।
ਹੂੰ ਸੋਚਿਆ ਹੋਵੇ, ਮਨ 'ਚ ਜਜ਼ਬਾ ਹੋਵੇ।
ਹਾਂ, ਜੇ ਸੋਚਿਆ ਹੋਵੇ ਸਾਰਾ ਕੁਛ ਕਰ ਸਕਦਾ ਬੰਦਾ।
ਹੂੰ
ਮੈਂ ਨਾ ਚੀਜ਼ ਸੋਚੀ ਸੀ, ਮੈਂ ਨਾ ਇੱਕ ਗੋਰੇ ਦੀ ਮਤਲਬ ਕਿ ਉਹਦਾ ਨਾਮ ਬੂਜ਼ਾ ਬੁਆਏ ਆ, ਮੈਂ ਉਹਦੀ ਨਾ ਰੀਲ ਦੇਖੀ ਸੀ ਇੱਕ, ਮੈਨੂੰ ਸ਼ੋਅ ਹੋਈ ਇੰਸਟਾ ਤੇ, ਮੇਖ ਜਿਵੇਂ ਆਪਾਂ ਮੇਖ ਤੇ ਮੇਖ ਰੱਖਦੇ ਆ, ਤੇ ਮੈਂ ਸੋਚਿਆ ਵੀ ਯਾਰ ਜੇ ਇਹ ਬੰਦਾ ਕਰ ਸਕਦਾ ਤੇ ਮੈਂ ਕਿਉਂ ਨਹੀਂ ਕਰ ਸਕਦਾ, ਕਰ ਸਕਦਾ।
ਹੂੰ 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 ਹਾਂ ਹੂੰ
ਤੇ ਮੈਂ ਨਾ ਵੀਰੇ ਉਹ ਚੀਜ਼ ਨੋਟ ਇੱਕ ਉਹ ਮੇਨ ਚੀਜ਼ ਮੈਂ ਨੋਟ ਕੀਤੀ ਵੀ ਉਹਦੇ ਵਿੱਚ ਇੱਕ ਬਾਡੀ ਬੈਲੈਂਸ ਤੇ ਇੱਕ ਫੋਕਸ, ਇਹ ਜ਼ਰੂਰੀ ਆ।
ਹੂੰ ਹੂੰ
ਜੇ ਆਪਣਾ ਧਿਆਨ ਕਿਤੇ ਵੀ ਆਸੇ-ਪਾਸੇ ਹੋ ਗਿਆ ਵੀਰੇ, ਆਪਣੇ ਸਿੱਧੀ ਮੇਖ ਹੱਥ 'ਚ ਵੜ ਸਕਦੀ ਆ।
ਬਹੁਤ ਵੱਡਾ ਰਿਸਕ ਹੈ ਮੇਖ।
ਹਾਂ, ਬਹੁਤ ਵੱਡਾ ਰਿਸਕ ਆ ਵੀਰੇ। ਇੱਕ ਦੋ ਵਾਰੀ ਚੀਜ਼ ਜਦੋਂ ਮੈਂ ਇਹ ਚੀਜ਼ ਪ੍ਰੈਕਟਿਸ ਜਦੋਂ ਮੈਂ ਪ੍ਰੈਕਟਿਸ ਕਰਦਾ ਸੀ ਇਹ ਚੀਜ਼ ਦੀ, ਮੇਰੇ ਵੱਜੀ ਵੀ ਆ ਤੇ ਤੁਸੀਂ ਸ਼ਾਇਦ ਮੇਰੀ ਮੇਰੀਆਂ ਵੀਡੀਓ ਵੀ ਪਾਈਆਂ ਹੋਈਆਂ ਇੰਸਟਾਗ੍ਰਾਮ ਤੇ, ਤੇ ਮੇਰੇ ਵੱਜੀ ਵੀ ਆ ਵੀਰੇ, ਮੇਰੇ ਬਲੱਡ ਵੀ ਨਿਕਲਿਆ, ਪਰ ਮੈਂ ਨਾ ਚੀਜ਼ ਸੋਚੀ, ਮੈਂ ਕਿਹਾ ਨਹੀਂ ਯਾਰ, ਜੇ ਮੈਂ ਡਰ ਗਿਆ ਹੋਣਾ ਨਹੀਂ।
ਹੂੰ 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 ਇਹ ਫੋਕਸ ਕਿਸ ਹੱਦ ਤੱਕ ਕਰਨਾ ਪੈਂਦਾ ਬੰਦੇ ਨੂੰ?
ਫੋਕਸ ਵੀਰੇ ਜਿਵੇਂ
ਜਿਵੇਂ ਤੁਸੀਂ ਸੋਚ ਕੇ ਇੱਕ ਕਰੋਗੇ ਹਨਾ, ਵੀ ਕੀ ਸੋਚਦੇ ਹੁੰਦੇ ਹੋ ਉਸ ਟਾਈਮ?
ਹੁਣ ਵੀਰੇ ਮੰਨ ਕੇ ਚੱਲੋ ਜੇ ਆਪਾਂ ਚੀਜ਼ ਕਰਨੀ ਆ, ਮੈਂ ਨਾ ਇਹ ਚੀਜ਼ ਸੋਚਦਾ ਹੁੰਦਾ, ਜੇ ਆਪਾਂ ਫੋਕਸ ਕਰਨਾ, ਫੋਕਸ ਐ ਨਹੀਂ ਹੈਗਾ ਵੀ ਬਸ ਸਿਰਫ ਉਹਦੇ 'ਚ ਧਿਆਨ ਦੇ, ਨਹੀਂ।
ਹੂੰ ਹੂੰ
ਜੇ ਆਪਾਂ ਇਹੋ ਜਿਹਾ ਕੋਈ ਕੰਮ ਕਰਨਾ, ਜੇ ਇਹੋ ਜਿਹਾ ਆਪਾਂ ਕੋਈ ਸਟੰਟ ਕਰਨਾ ਹਨਾ, ਤੇ ਜੇ ਆਪਣੇ ਕੋਲੇ ਕੋਈ ਕੋਲ ਵੀ ਖੜਾ ਨਾ, ਉਦੋਂ ਇਹ ਚੀਜ਼ ਮਹਿਸੂਸ ਕਰੋ ਵੀ ਮੇਰੇ ਕੋਲੇ ਕੋਈ ਨਹੀਂ ਹੈਗਾ।
ਹੂੰ ਹੂੰ ਅਰਜਨ ਵਾਂਗੂ ਇੱਕ ਚੀਜ਼ ਤੇ ਫੋਕਸ ਕਰਨਾ।
ਹਾਂ ਹਾਂ ਵੀ ਜਮਾਂ, ਹਾਂ ਵੀਰੇ, ਵੀ ਜਮਾਂ ਉਹ ਚੀਜ਼ ਦੇ ਵਿੱਚ ਵੜਨਾ ਪੈਂਦਾ।
ਹੂੰ ਹੂੰ
ਫੋਕਸ ਵੀਰੇ ਫੇਰ ਹੁੰਦਾ। ਜਿਵੇਂ ਹੁਣ ਮੈਂ ਸੋਚੀ ਜਾਵਾਂ ਮੇਰੇ ਕੋਲੇ ਆ ਬੰਦਾ ਖੜਾ, ਮੈਥੋਂ ਹੋਣਾ ਨਹੀਂ।
ਹੂੰ
ਮੈਂ ਵੀਰੇ ਚੀਜ਼ ਸੋਚਦਾ ਰਿਹਾ ਇਹ ਪਹਿਲਾਂ, ਐਂ ਨਹੀਂ ਮੈਂ ਸੋਚਦਾ ਨਹੀਂ ਸੀ, ਸੋਚਦਾ ਰਿਹਾ ਤੇ ਪਰ ਵੀ ਯਾਰ ਅਗਲਾ ਅਗਲਾ ਕਹਿਣਾ ਖਣੀ ਕੀ ਕਰੀ ਜਾਂਦਾ ਹਨਾ।
ਹਾਂ, ਹੌਲੀ ਹੌਲੀ ਹੋ ਜਾਂਦੀ। ਹੂੰ
ਪਰ ਜਿਵੇਂ ਆਪਾਂ ਕਹਿੰਦੇ ਆ ਨਾ ਵੀ ਜਦੋਂ ਆਪਾਂ ਵੀ ਇੱਕ ਰਾਹ ਚੁਣ ਲਿਆ, ਵੱਖਰਾ ਰਾਹ ਚੁਣ ਲਿਆ, ਤੇ ਪਹਿਲਾਂ ਲੋਕ ਹੱਸਦੇ ਆ ਵੀ ਕੀ ਕਰੀ ਜਾਂਦਾ ਛੱਡ ਹਨਾ।
ਹੂੰ ਬਿਲਕੁਲ। ਹੂੰ
ਫਿਰ ਜਦੋਂ ਬੰਦਾ ਕਾਮਯਾਬ ਹੁੰਦਾ ਵੀ ਕਿਆ ਬਾਤ ਆ, ਵੀ ਬੰਦੇ ਦੀ ਮਿਹਨਤ ਆ ਹਨਾ।
ਹੂੰ ਫਿਰ ਫਿਰ ਉਹ ਤੋਂ ਪ੍ਰਭਾਵਿਤ ਹੁੰਦੇ ਆ।
ਮੈਨੂੰ ਹੁਣ ਵੀ ਕਮੈਂਟ ਆਉਂਦੇ ਆ ਵੀਰੇ, ਕਮੈਂਟ ਆਉਂਦੇ ਆ ਮੈਨੂੰ, ਤੇ ਕੋਈ ਕਹਿੰਦਾ ਕੀ ਯਾਰ ਲੱਗਿਆ ਪਿਆ, ਕੋਈ ਗੱਲ ਆ ਇਹ।
ਹੂੰ ਅੱਛਾ। ਹੂੰ
ਪਰ ਜਿਵੇਂ ਆਪਾਂ ਕਹਿ ਦਈਏ ਪੰਜੇ ਉਂਗਲਾਂ ਇੱਕਾਂ ਇੱਕੋ ਜਿਹੀਆਂ ਤਾਂ ਨਹੀਂ ਹੁੰਦੀਆਂ ਵੀਰੇ।
ਹੂੰ
ਜੇ ਹੁਣ ਸੌ ਦੇ ਵਿੱਚੋਂ ਆਪਾਂ ਨੂੰ ਪੰਜ ਕੁ ਕਮੈਂਟ ਮਾੜੇ ਆ ਗਏ, ਨੈਗੇਟਿਵ ਆ ਗਏ, ਆਪਾਂ ਉਹਨਾਂ ਵੱਲ ਥੋੜ੍ਹੀ ਧਿਆਨ ਦੇਵਾਂਗੇ।
ਹੂੰ
ਨਹੀਂ, ਜਿਹੜੇ ਬੰਦੇ ਆਪਾਂ ਨੂੰ ਹੌਸਲਾ ਦੇ ਰਹੇ ਆ ਵੀ ਹਾਂ ਤੂੰ ਕੁਛ ਕਰ ਸਕਦਾ
ਹੂੰ ਹੂੰ
ਤਾਂ ਕਰ ਸਕਦਾ।
ਹਰਵਿੰਦਰ ਸੁੱਖ ਅਹ ਵੀਰੇ, ਫਿਰ ਜਿਹੜੀ ਸ਼ੁਰੂਆਤ ਆ ਦਿਨ ਦੀ ਹਨਾ, ਉਹ ਕਿਵੇਂ ਹੁੰਦੀ ਆ ਤੁਹਾਡੀ?
ਹਾਂਜੀ
ਦਿਨ ਦੀ ਸ਼ੁਰੂਆਤ ਤੋਂ ਲੈ ਕੇ ਸ਼ਾਮ ਤੱਕ, ਰਾਤ ਤੱਕ ਸਾਰਾ ਕਿੱਦਾਂ ਦਾ ਰਹਿੰਦਾ ਸ਼ਡਿਊਲ ਤੁਹਾਡਾ?
ਵੀਰੇ, ਰਾਤ ਮਤਲਬ ਕਿ ਵੀ ਦਿਨ ਦੀ ਸ਼ੁਰੂਆਤ ਚਲੋ ਆਪਾਂ ਵਾਹਿਗੁਰੂ ਦਾ ਨਾਮ ਲੈ ਕੇ ਹੀ ਉੱਠੀਦਾ ਵੀ ਚਲੋ ਵੀ ਜਿਹਨੇ ਇੰਨਾ ਸੋਹਣਾ ਦਿਨ ਦਿਖਾਇਆ ਹਨਾ, ਚਲੋ ਜਿਹਨੇ ਆਪਾਂ ਨੂੰ ਇੰਨੇ ਸੋਹਣੇ ਸਰੀਰ ਦੀ ਦਾਤ ਬਖਸ਼ੀ ਆ, ਜਿਹਨੇ ਦੁਨੀਆ ਦਿਖਾਈ ਆ ਆਪਾਂ ਨੂੰ ਹਨਾ।
ਹੂੰ ਹੂੰ ਹੂੰ
ਚੱਲ ਤੇ ਉੱਠੀਦਾ ਵੀਰੇ, ਉੱਠ ਕੇ ਚਲੋ ਆਪਦਾ ਬੁਰਸ਼ ਬੁਰਸ਼ ਕਰੀਦਾ, ਨਾ ਨਹਾ ਧੋ ਲਈਦਾ ਹਨਾ। ਚਲੋ ਆਪਦਾ ਜਿਹੜਾ ਘਰ ਦਾ ਕੰਮ ਹੁੰਦਾ, ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਮੇਰੇ ਮਾਤਾ ਹੈ ਨਹੀਂ ਹਨਾ, ਵੀ ਸਾਰਾ ਕੰਮ ਘਰ ਦਾ ਵੀ ਮੈਨੂੰ ਆਪ ਖੁਦ ਨੂੰ ਹੀ ਕਰਨਾ ਪੈਂਦਾ ਹਨਾ।
ਹੂੰ
ਤੇ ਚਲੋ ਆਪਦਾ ਕੰਮ ਧੰਦਾ ਨਿਬੇੜ ਕੇ ਸਾਰਾ ਘਰ ਦਾ, ਚਲੋ ਮੈਂ ਗਰਾਊਂਡ ਆ ਜਾਂਦਾ, ਸੱਤ ਕੁ ਵਜੇ ਨੂੰ ਗਰਾਊਂਡ ਆ ਜਾਂਦਾ, ਤੇ ਇੱਥੇ ਆਪਦਾ ਜਿੰਨਾ ਵੀ ਦੋ ਢਾਈ ਘੰਟਿਆਂ ਦਾ, ਵੱਧ ਤੋਂ ਵੱਧ ਤਿੰਨ ਘੰਟਿਆਂ ਦਾ ਵਰਕਆਊਟ ਵੀ ਹੋ ਜਾਂਦਾ ਕਈ ਵਾਰੀ ਵੀਰੇ।
ਹੂੰ ਹੂੰ
ਤੇ ਵੀ ਐਂ ਨਹੀਂ ਹੈਗਾ ਵੀਰੇ ਵੀ ਜੇ ਮੈਂ ਮੰਨ ਕੇ ਚੱਲੋ ਵੀ ਮੈਂ ਅੱਜ ਵਰਕਆਊਟ ਇੰਨਾ ਕਰਨਾ ਤਾਂ ਮੈਂ ਕਰਨਾ ਹੀ ਆ।
ਹੂੰ
ਜੇ ਮੈਂ ਮੰਨ ਲਿਆ ਵੀ ਮੈਂ ਕਰਕੇ ਹੀ ਜਾਣਾ, ਇਹ ਚੀਜ਼ ਇੰਨੀ ਕਰਕੇ ਹੀ ਜਾਣੀ ਆ, ਤੇ ਮੈਨੂੰ ਤਿੰਨ ਤਿੰਨ ਘੰਟੇ, ਚਾਰ ਚਾਰ ਘੰਟੇ ਵੀ ਲੱਗ ਜਾਂਦੇ ਵੀਰੇ ਕਈ ਵਾਰੀ ਤਾਂ ਵਰਕਆਊਟ ਕਰਨ ਨੂੰ।
ਹੂੰ ਅੱਛਾ।
ਤੇ ਜਿਵੇਂ ਹੁਣ ਸੱਤ ਵਜੇ ਆ ਗਿਆ, ਕਈ ਕਈ ਵਾਰੀ ਤਾਂ ਮੈਨੂੰ ਗਿਆਰਾਂ ਵੀ ਵੱਜ ਜਾਂਦੇ ਆ ਆਉਂਦੇ ਆ ਇੱਥੇ।
ਅੱਛਾ, ਜਾਣੀ ਐਂ ਪੱਕਾ ਟਾਈਮ ਨਹੀਂ ਵੀ ਦੋ ਘੰਟੇ ਲਾਉਣੇ, ਵੱਧ ਵੀ ਲੱਗ ਜਾਂਦੇ ਆ।
ਪੱਕਾ ਟਾਈਮ ਨਹੀਂ ਹੈਗਾ ਵੀਰੇ ਮੇਰਾ, ਪੱਕਾ ਟਾਈਮ ਨਹੀਂ ਹੈਗਾ ਕੋਈ ਹਨਾ।
ਹੂੰ ਹੂੰ
ਤੇ ਵੀ ਗਿਆਰਾਂ ਵੀ ਵੱਜ ਜਾਂਦੇ ਆ, ਵੀ ਹੱਦ ਦੋ ਘੰਟੇ ਤਾਂ ਵੀਰੇ ਪੱਕੇ ਹੀ ਆ। ਨਹੀਂ ਮੈਨੂੰ ਮਤਲਬ ਕਿ ਵੀ ਜਿੱਥੇ ਤੱਕ ਮੈਂ ਚੀਜ਼ ਨੋਟ ਕਰਦਾ ਹਨਾ, ਵੀ ਮੈਨੂੰ ਗਿਆਰਾਂ ਵੱਜ ਹੀ ਜਾਂਦੇ ਆ।
ਹੂੰ ਅੱਛਾ।
ਹਾਂ, ਤੇ ਫਿਰ ਵੀਰੇ ਉਸ ਤੋਂ ਬਾਅਦ ਜਾ ਕੇ ਮੈਨੂੰ ਘਰ ਦਾ ਥੋੜ੍ਹਾ ਜਿਹਾ ਹੋਰ ਵੀ ਕੰਮ ਹੁੰਦਾ, ਤੇ ਉਸ ਤੋਂ ਬਾਅਦ ਵੀਰੇ ਮੈਂ ਬੋਡੀ ਨੂੰ ਆਪਦੀ ਨੂੰ ਰੈਸਟ ਵੀ ਦੇਣੀ ਆ।
ਹੂੰ ਹੂੰ
ਤੇ ਫਿਰ ਘਰ ਦਾ ਵੀ ਜਿਵੇਂ ਆਪਾਂ ਸੁੱਤਾ ਪਿਆ ਮੈਂ ਉੱਠਦਾ ਤੇ ਫਿਰ ਉਸ ਤੋਂ ਬਾਅਦ ਵੀਰੇ ਦਾਲ ਸਬਜ਼ੀ ਹੁੰਦਾ ਹਨਾ, ਘਰ ਦਾ ਕੰਮ ਉਹ ਵੀ ਬਣਾ ਬਣੂ ਕੇ ਚਲੋ ਫਿਰ ਵੀਰੇ ਗਰਾਊਂਡ ਦਾ ਟਾਈਮ ਹੋ ਜਾਂਦਾ ਤੇ ਫਿਰ ਘਰੇ ਜਾ ਕੇ ਆਪਦਾ ਖਾਈ ਪੀ ਦਾ ਜਿਹੜਾ ਕੁਛ ਖਾਣਾ ਪੀਣਾ ਹਨਾ, ਚਲੋ ਵਾਹਿਗੁਰੂ ਦਾ ਨਾਮ ਲਈਦਾ, ਸੌਂ ਜਾਈਦਾ ਵੀਰੇ।
ਹੂੰ ਘਰ ਵਿੱਚ ਘਰ ਵਿੱਚ ਫਿਰ ਤੁਹਾਡੇ ਫਾਦਰ ਸਾਹਿਬ ਤੇ ਤੁਸੀਂ ਵੀ ਇਸ ਟਾਈਮ?
ਨਹੀਂ, ਮੈਂ, ਮੇਰਾ ਫਾਦਰ, ਮੇਰਾ ਬ੍ਰਦਰ।
ਅੱਛਾ।
ਹਾਂਜੀ, ਤੇ ਫਾਦਰ ਸਾਹਿਬ ਚਲੋ ਸਪੋਰਟ ਕਰਦੇ ਆ ਮੈਨੂੰ ਜੀ, ਕੋਈ ਇਹੋ ਜਿਹੀ ਗੱਲ ਨਹੀਂ।
ਹੂੰ
ਚਲੋ ਪਹਿਲਾਂ ਪਹਿਲਾਂ ਹੋਇਆ ਸੀਗਾ ਵੀ ਜੋ ਘਰ ਦੇ ਹੁਣ ਹਰੇਕ ਮਾਂ ਪਿਓ ਨੂੰ ਹੁੰਦਾ ਵੀ ਹਨਾ ਵੀ ਵੀ ਫਿਊਚਰ 'ਚ ਕੁਛ ਕਰ ਲੈਣ, ਵੀ ਚਲੋ ਵਧੀਆ ਕਿੱਤੇ ਲੱਗ ਜਾਣਗੇ, ਆਪਦਾ ਵੀ ਰੋਟੀ ਰੋਟੀ ਪੈ ਜਾਣਗੇ ਆਪਦੀ।
ਹੂੰ ਬਿਲਕੁਲ। ਹੂੰ
ਤੇ ਚਲੋ ਘਰ ਦੇ ਕਹਿੰਦੇ ਹੁੰਦੇ ਆ ਵੀਰੇ ਪਹਿਲਾਂ ਪਹਿਲਾਂ, ਤੇ ਪਹਿਲਾਂ ਪਹਿਲਾਂ ਮੈਨੂੰ ਵੀ ਬਹੁਤ ਗੱਲਾਂ ਸੁਣਨ ਨੂੰ ਮਿਲੀਆਂ। ਤੇ ਚਲੋ ਹੁਣ ਜਿਵੇਂ ਘਰ ਡੈਡੀ ਨੂੰ ਗੱਲਾਂ ਵੀ ਲੋਕਾਂ ਤੋਂ ਪਤਾ ਲੱਗਦੀਆਂ ਵੀ ਤੇਰਾ ਮੁੰਡਾ ਇੰਨੀ ਸੋਹਣੀ ਗੇਮ ਕਰਦਾ, ਵੀ ਬੈਲੈਂਸ ਕਰਦਾ ਹਨਾ, ਵੀ ਕਦੇ ਮੇਖ ਤੇ ਮੇਖ ਰੱਖ ਕੇ ਚਲੋ ਦੇਖਦਾ ਜੋ ਡੈਡੀ, ਚਲੋ ਹੌਸਲਾ ਤਾਂ ਹੁੰਦਾ ਹੀ ਆ ਵੀਰੇ ਜਦੋਂ ਆਪਾਂ ਹਨਾ ਵੀ ਜੇ ਹਾਂ ਸਾਥ ਵੀ ਦਿੰਦੇ ਆ।
ਅੱਛਾ। ਹੂੰ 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 ਬਿਲਕੁਲ, ਫਿਰ ਸਾਥ ਦਿੰਦੇ ਪੂਰਾ ਤੁਹਾਡਾ। ਹੂੰ
ਤੇ ਜਿਵੇਂ ਹੁਣ ਆਪਾਂ ਕਹੀਏ ਵੀ ਯਾਰ ਵੀ ਹੁਣ ਮੈਂ ਚਲੋ ਸਰੀਰ ਸਾਂਭਿਆ ਵੀਰੇ, ਜੇ ਹੁਣ ਇਹੀ ਮੈਂ ਲੋਫਰਬਾਜੀ ਕਰਦਾ ਫਿਰਾਂ ਵੀਰੇ, ਫਿਰ ਤਾਂ ਮੇਰੇ ਘਰਦਿਆਂ ਨੂੰ ਵੀ ਦੁੱਖ ਹੋਣਾ।
ਹੂੰ ਬਿਲਕੁਲ।
ਚਲੋ ਹੁਣ ਜੇ ਚਲੋ ਇੰਨਾ ਕਾ ਵੀ ਘਰਦਿਆਂ ਨੂੰ ਚਲੋ ਇੰਨਾ ਕੁ ਹੈਗਾ ਵੀ ਚਲੋ ਮਾੜੇ ਪਾਸਿਓਂ ਬਚਿਆ ਹੋਇਆ ਵਾ, ਵੀ ਚੱਲ ਆਪਦਾ ਸਰੀਰ ਸਾਂਭਿਆ ਸਕਦਾ ਹਨਾ।
ਬਚਿਆ। ਹੂੰ ਹੂੰ
ਤੇ ਵੀ ਜਿਵੇਂ ਆਪਾਂ ਮਾਈਂਡ ਆ ਯਾਰ ਬਾਈ, ਜੇ ਆਪਾਂ ਕਹੀਏ ਵੀ ਨਹੀਂ ਯਾਰ ਜਮਾਂ ਗੇਮ 'ਚ ਹੀ ਵੜ ਜਾ ਹਨਾ, ਜਾਂ ਜੇ ਮੈਨੂੰ ਕੱਲ੍ਹ ਨੂੰ ਵੀਰੇ ਕੋਈ ਕੰਮ ਵੀ ਕਰਨਾ ਪਵੇ ਮੈਂ ਪਿੱਛੇ ਨਹੀਂ ਨਾ ਹਟੂੰਗਾ, ਕਿਉਂਕਿ ਹੁਣ ਮੈਂ ਲਾਈਫ ਹੁਣ ਜਿਵੇਂ ਮੈਂ ਕਹਿ ਵੀ ਸਾਰੀ ਜ਼ਿੰਦਗੀ ਮੈਂ ਤਾਂ ਕੱਢਣੀ ਨਹੀਂ।
ਹੂੰ ਹੂੰ
ਹੁਣ ਚਲੋ ਆਪ ਤਾਂ ਜਿਵੇਂ ਕੱਢ ਲਈ ਕੱਢ ਲਈ, ਹੁਣ ਵੀਰੇ ਚਲੋ ਐਂ ਹੁੰਦਾ ਵੀ ਥੋੜ੍ਹਾ ਜਿਹਾ ਘਰਦਿਆਂ ਨੂੰ ਵੀ ਸੁੱਖ ਦੇਈਏ ਹਨਾ, ਚਲੋ ਥੋੜ੍ਹਾ ਜਿਹਾ ਵੀ ਆਪ ਵੀ ਕਿਸੇ ਚੰਗੇ ਪਾਸੇ ਲੱਗੀਏ।
ਹੂੰ
ਤੇ ਨਹੀਂ ਘਰ ਦੇ ਵੀਰੇ ਬਹੁਤ ਖੁਸ਼ ਹੁਣ, ਘਰ ਦੇ ਖੁਸ਼ ਆ।
ਵੈਸੇ ਕਿੰਨੇ ਕੁ ਖੁਸ਼ ਆ ਹੁਣ ਤੁਹਾਡੇ ਤੋਂ? ਅੱਛਾ।
ਚਲੋ ਘਰਦਿਆਂ ਨੂੰ ਐਂ ਹੁੰਦਾ ਜਿਵੇਂ ਅੱਜ ਮੈਂ ਡੈਡੀ ਨੂੰ ਦੱਸਿਆ ਵੀ ਡੈਡੀ ਇੰਟਰਵਿਊ ਵਾਲਿਆਂ ਨੇ ਆਉਣਾ ਹਨਾ, ਕਿਹਨਾਂ ਨੇ ਆਉਣਾ ਡੈਡੀ?
ਹੂੰ
ਕਹਿੰਦਾ, ਮੈਂ ਕਿਹਾ ਇੰਟਰਵਿਊ ਵਾਲਿਆਂ ਨੇ ਆਉਣਾ ਵਾ।
ਅੱਛਾ।
ਤੇ ਕਹਿੰਦਾ ਠੀਕ ਆ ਠੀਕ ਆ, ਕੋਈ ਨਹੀਂ, ਚੱਲ ਵਧੀਆ ਕਰੀ।
ਹੂੰ
ਤੇ ਹੁਣ ਵੀਰੇ ਐਂ ਪਿੰਡ 'ਚ ਜਿਵੇਂ ਸਿਆਣੇ ਬੰਦੇ ਵੀ ਆ, ਕੁਛ ਕੁ ਬੰਦਿਆਂ ਨੂੰ ਉਹਨਾਂ ਨੂੰ ਵੀ ਪਤਾ ਹਨਾ, ਕਿਸੇ ਨੂੰ ਨਹੀਂ ਵੀ ਪਤਾ, ਐ ਨਹੀਂ ਕਹਿੰਦਾ ਵੀ ਹਰੇਕ ਬੰਦੇ ਨੂੰ ਪਤਾ ਪਿੰਡ 'ਚ।
ਹੂੰ ਹੂੰ।
ਜਿਵੇਂ ਅੱਜ ਕੱਲ੍ਹ ਦੇ ਮੁੰਡੇ ਆ, ਜਿਵੇਂ ਪਿੰਡ 'ਚ ਮੁੰਡਿਆਂ ਨੂੰ ਤਾਂ ਸਾਰਿਆਂ ਨੂੰ ਪਤਾ ਵੀਰੇ, ਹਰੇਕ ਬੰਦੇ ਨੂੰ ਪਤਾ ਹਾਂ ਵੀ ਮੁੰਡਾ ਸਟੰਟ ਕਰਦਾ ਹਨਾ।
ਅੱਛਾ, ਵੀ ਮੁੰਡਾ ਸਟੰਟ ਕਰਦਾ ਹੈ।
ਤੇ
ਕਿਸੇ ਨੇ ਫਿਰ ਆਏ ਜਿਵੇਂ ਛੋਟੇ ਹੁੰਦੇ ਬੱਚੇ, ਉਹਨਾਂ ਨੇ ਕਿਹਾ ਨਹੀਂ ਮੈਂ ਵੀ ਕਰਕੇ ਦੇਖਣਾ?
ਨਹੀਂ ਵੀਰੇ, ਮੁੰਡੇ ਆਉਂਦੇ ਹੁੰਦੇ ਆ ਮੇਰੇ ਕੋਲ ਇੱਥੇ ਤੇ ਵਰਕਆਊਟ ਕਰਦੇ ਹੁੰਦੇ ਆ।
ਅੱਛਾ।
ਕੋਈ ਕਹਿੰਦਾ ਵੀਰੇ ਮੈਂ ਤੇਰੇ ਨਾਲ ਵਰਕਆਊਟ ਕਰਨ ਲੱਗਣਾ, ਕੋਈ ਕਹਿੰਦਾ ਵੀਰੇ ਮੇਰੇ ਕੋਲ ਸਕੂਲ ਟਾਈਮ ਹੈ, ਉਦੋਂ ਸਕੂਲ ਹੁੰਦਾ ਜਦੋਂ ਤੁਸੀਂ ਹੁਣ ਆਉਂਦੇ ਆ।
ਹੂੰ ਹੂੰ।
ਤੇ ਮੈਂ ਕਿਹਾ ਕੋਈ ਨਹੀਂ ਪੁੱਤ, ਵੀ ਹੁਣ ਮੇਰੇ ਕੋਲ ਵੀਰੇ ਛੁੱਟੀਆਂ ਲੰਘ ਕੇ ਗਈਆਂ ਜੂਨ ਦੀਆਂ, ਉਦੋਂ ਆਉਂਦੇ ਰਹੇ ਆ ਜਵਾਕ ਮੇਰੇ ਕੋਲੇ।
ਅੱਛਾ, ਜਿਵੇਂ ਤੁਸੀਂ ਸੋਸ਼ਲ ਮੀਡੀਆ ਤੋਂ ਦੇਖ ਦੇਖ ਕੇ ਇਹਨੂੰ ਸਿੱਖਿਆ ਹਨਾ, ਇੱਕ ਹੁੰਦਾ ਕਿਸੇ ਕੋਚ ਦਾ ਕੋਲੇ ਖੜੇ ਹੋਣਾ, ਉਹਨੇ ਦਿਖਾਉਣਾ ਹਨਾ ਆਪਾਂ ਨੂੰ ਵੀ ਐਂ ਕਰ ਐਂ ਕਰ, ਇੱਕ ਹੁੰਦਾ ਸਿਰਫ ਦੇਖ ਕੇ, ਉਹ ਕਿੰਨਾ ਕੁ ਔਖ ਲੱਗੀ ਫਿਰ ਉਸ ਕੰਮ 'ਚ?
ਹਾਂ। ਹਾਂਜੀ, ਵੀ ਐਂ ਕਰ। ਹਾਂ ਵੀਰੇ, ਔਖ ਤਾਂ ਨਾ ਆਈ ਆ, ਜਿਵੇਂ ਆਏ ਜਿਵੇਂ ਮੈਂ ਕਹਾਂ ਨਹੀਂ ਆਈ, ਨਹੀਂ ਬਈ, ਔਖ ਤਾਂ ਆਈ ਆ, ਬਹੁਤ ਕੁਝ ਦੇਖਣਾ ਪਿਆ ਹਨਾ।
ਹੂੰ ਹੂੰ ਹੂੰ।
ਤੇ ਮੈਂ ਨਾ ਚੀਜ਼ ਸੋਚਦਾ ਹੁੰਦਾ ਸੀਗਾ, ਇੱਕ ਨਾ ਮੇਰੇ ਵੀਰੇ ਸਟ੍ਰੈਸ ਬਹੁਤ ਰਹਿੰਦਾ ਸੀ ਮਾਈਂਡ ਤੇ।
ਅੱਛਾ।
ਮੈਨੂੰ ਐਂ ਹੁੰਦਾ ਯਾਰ ਮੈਂ ਕਿਤੇ ਕੰਮ ਧੰਦੇ ਲੱਗਾ,
ਹੂੰ
ਤੇ ਜਦੋਂ ਮੈਂ ਜਾਂ ਵਰਕਆਊਟ ਕਰਨ ਆਉਣਾ ਹਨਾ, ਮੈਂ ਇਹੀ ਚੀਜ਼ਾਂ ਸੋਚਦਾ ਰਹਿੰਦਾ ਯਾਰ ਵੀ ਮੈਂ ਕਿਤੇ ਮੈਂ ਟਾਈਮ ਤਾਂ ਨਹੀਂ ਖਰਾਬ ਕਰ ਰਿਹਾ, ਵੀ ਮੈਂ ਕੁਛ ਕਰੂੰਗਾ।
ਹੂੰ ਹੂੰ ਹੂੰ
ਮੈਂ ਸੋਚਦਾ ਹੁੰਦਾ, ਮੈਂ ਕਦੇ ਕਦੇ ਸੋਚਦਾ ਹੁੰਦਾ ਵੀਰੇ ਮੈਂ ਗੇਮ ਛੱਡਦਾ। ਹੁਣ ਨਹੀਂ ਮੈਂ ਮੈਂ ਸੋਚਦਾ ਵੀ ਹੁਣ ਤਾਂ ਮੈਂ ਕਦੇ ਨਹੀਂ ਇਹ ਚੀਜ਼ ਸੋਚੀ।
ਹੂੰ
ਅੱਜ ਤੋਂ ਸਾਲ ਕੁ ਪਹਿਲਾਂ ਦੀ ਗੱਲ ਆ, ਜਿਵੇਂ ਹੁਣ ਚਲੋ ਚਲੋ ਭਰਾਵਾਂ ਦੀ ਸਪੋਰਟ ਹੁੰਦੀ ਹੈ, ਚਲੋ ਹੌਸਲਾ ਮਿਲਦਾ ਹਨਾ।
ਹੂੰ ਹੂੰ ਹੂੰ
ਤੇ ਅੱਜ ਤੋਂ ਮੈਂ ਸਾਲ ਛੇ ਮਹੀਨੇ ਅੱਠ ਕੁ ਮਹੀਨੇ ਪਹਿਲਾਂ ਮੈਂ ਇਹ ਚੀਜ਼ਾਂ ਸੋਚਦਾ ਹੁੰਦਾ ਸੀਗਾ ਵੀ ਯਾਰ ਵੀ ਪ੍ਰੈਸ਼ਰ ਬਹੁਤ ਰਹਿੰਦਾ ਸੀ ਮਾਈਂਡ ਤੇ, ਵੀ ਯਾਰ ਮੈਂ ਕੁਛ ਕਰੂੰਗਾ।
ਹੂੰ
ਜੇ ਹੁਣ ਵੀਰੇ ਮੰਨ ਕੇ ਚੱਲੋ ਵੀ ਆਪਾਂ ਜੇ ਕੋਈ ਕੰਮ ਵੀ ਸਿੱਖਣਾ ਵੀ ਚਾਰ ਤੋਂ ਪੰਜ ਸਾਲ ਦਾ ਪੱਕੇ ਆ, ਸਾਰੀ ਜ਼ਿੰਦਗੀ ਵੀਰੇ ਬੰਦਾ ਕਾਰੀਗਰ ਨਹੀਂ ਬਣਦਾ, ਕੋਈ ਵੀ ਚੀਜ਼ ਕਰਨੀ ਆ।
ਹੂੰ ਟਾਈਮ ਦੇਣਾ। ਹੂੰ ਹੂੰ
ਤੇ ਹੁਣ ਵੀਰੇ ਚਲੋ ਮੈਨੂੰ ਵੀ ਇੰਨਾ, ਫਿਰ ਮੈਂ ਚੀਜ਼ ਸੋਚਦਾ ਹੁੰਦਾ ਵੀ ਯਾਰ ਮੈਨੂੰ ਇੰਨਾ ਟਾਈਮ ਹੋ ਗਿਆ ਵਰਕਆਊਟ ਕਰਦੇ ਨੂੰ, ਵੀ ਯਾਰ ਵੀ ਜੇ ਮੈਂ ਛੱਡਦਾ ਨਹੀਂ, ਫਿਰ ਮੈਂ ਕਿਹਾ ਵੀ ਯਾਰ ਖਣੀ ਲੋਕਾਂ ਨੇ ਕੀ ਸੋਚਣਾ, ਕਿਉਂਕਿ ਹੁਣ ਵੀਰੇ ਸੋਚ ਵੱਖੋ ਵੱਖਰੀ ਆ ਲੋਕਾਂ ਦੀ।
ਹੂੰ ਹੂੰ ਹੂੰ
ਹੁਣ ਆਪਾਂ ਕਹਿ ਦਈਏ ਪੰਜੇ ਉਂਗਲਾਂ ਇੱਕੋ ਹੀ ਆ, ਨਹੀਂ ਵੀਰੇ, ਸੋਚ ਅਲੱਗ-ਅਲੱਗ ਹੁੰਦੀ ਆ।
ਹੂੰ
ਅਗਲਾ ਖਣੀ ਕਹਿ ਦਿੰਦਾ ਖਣੀ ਪੁੱਠੇ ਕੰਮੀ ਪੈ ਗਿਆ, ਖਣੀ ਤਾਂ ਵਰਕਆਊਟ ਛੱਡ ਗਿਆ, ਖਣੀ ਮਾੜੇ ਕੰਮੀ ਪੈ ਗਿਆ।
ਹੂੰ
ਹੁਣ ਵੀਰੇ ਜੇ ਆਪਾਂ ਵਰਕਆਊਟ ਕਰਨੀ ਛੱਡਦੇ ਆ, ਕੋਈ ਵੀ ਐਥਲੀਟ ਆ ਹਨਾ, ਚਾਹੇ ਬੰਦਾ ਜਿੰਮ ਲਾਉਂਦਾ, ਕੋਈ ਵੀ ਚੀਜ਼ ਆ ਵੀਰੇ, ਜਦੋਂ ਆਪਾਂ ਵਰਕਆਊਟ ਕਰਨੀ ਛੱਡਦੇ ਆ, ਡਾਊਨ ਸਰੀਰ ਪੈਂਦਾ ਤੇ ਲੋਕ ਮੱਲੋ ਮੱਲੀ ਮਤਲਬ ਕਿ ਵੀ ਗੱਲਾਂ ਕਰਨ ਲੱਗ ਜਾਂਦਾ, ਬੰਦਾ ਤਾਂ ਨਸ਼ੇ ਕਰਨ ਲੱਗ ਗਿਆ, ਬੰਦਾ ਤਾਂ।
ਹੂੰ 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 ਪੈ ਜਾਂਦਾ। ਹੂੰ
ਹੁਣ ਮੈਨੂੰ ਪਤਾ ਵੀਰੇ ਮੇਰੇ ਤੇ ਸਟ੍ਰੈਸ ਕਿਹੜੀ ਚੱਲਦੀ ਆ, ਵੀ ਮੈਂ ਕਿਹੜੀ ਚੀਜ਼ ਸੋਚਦਾ।
ਹੂੰ। ਇੱਕ ਹੋਰ ਵੀ, ਹਾਂ, ਇੱਕ ਹੋਰ ਵੀ ਮੈਂ ਦੇਖਦਾ ਹੁੰਦਾ ਕਈ ਵਾਰੀ ਹਨਾ ਸੋਸ਼ਲ ਮੀਡੀਆ ਤੇ ਤੁਸੀਂ ਇੱਕ ਦੂਜੇ ਨੂੰ ਚੈਲੰਜ ਕਰਦੇ ਹੁੰਦੇ ਆ ਵੀ ਅੱਜ ਇੰਨੇ ਮੈਂ ਪੁਸ਼ ਅਪ ਲਾ ਤੇ ਤੂੰ ਵੀ ਲਾ ਕੇ ਦਿਖਾ, ਇੰਨਾ ਮੈਂ ਆਹ ਕਰਦਾ ਤੂੰ ਵੀ ਕਰਕੇ ਦਿਖਾ।
ਹਾਂ,
ਆਮ ਤੌਰ ਤੇ ਆਪਾਂ ਦੇਖਦੇ ਆਂ ਵੀ ਜਦ ਬਹਿਸ ਲੱਗਦੀ ਹੁੰਦੀ ਆ ਹਨਾ ਵੀ ਕੁਝ ਖਾਣ ਪੀਣ ਦੀ, ਜਾਂ ਮੇਰੇ ਬਰਾਬਰ ਖਾ ਕੇ ਦਿਖਾ, ਕਈ ਕੋਈ ਕਹਿੰਦੇ ਆ ਵੀ ਮੇਰੇ ਨਾਲ ਬਰਾਬਰ ਤੂੰ ਗੱਡੀ ਭਜਾ ਕੇ ਦਿਖਾ ਹਨਾ।
ਹਾਂ ਹਾਂ ਵੀਰੇ, ਹਾਂਜੀ, ਹਾਂ
ਤੁਹਾਡੀ ਜਦ ਬਹਿਸ ਲੱਗਦੀ ਹੁੰਦਾ ਮੇਰੇ ਬਰਾਬਰ ਭੱਜ ਕੇ ਦਿਖਾ, ਮੇਰੇ ਬਰਾਬਰ ਸਟੰਟ ਕਰਕੇ ਦਿਖਾ, ਇਹ ਫਿਰ ਇਹਦੇ ਵਿੱਚੋਂ ਕੀ ਨਿਕਲਦਾ?
ਹਾਂ। ਵੀਰੇ ਨਿਕਲਦਾ ਤਾਂ ਕੁਛ ਨਹੀਂ ਯਾਰ, ਪਤਾ ਕੀ ਆ, ਚਲੋ ਮੈਂ ਮੰਨਦਾ ਇਹ ਚੀਜ਼ ਵੀ ਕਿਸੇ ਨੂੰ ਦੇਖ ਕੇ ਜੇ ਆਪਾਂ ਕਿਸੇ ਨੂੰ ਚੈਲੰਜ ਕਰਦੇ ਆ, ਉਹ ਬੰਦਾ ਵੀ ਗਾਂਹ ਅਗਲਾ ਕਹਿੰਦਾ ਯਾਰ ਇਹ ਬੜਕ ਮਾਰਦਾ, ਵੀ ਬੜਕ ਮਾਰਦਾ ਇਹ ਬੰਦਾ, ਵੀ ਐਂ ਕਿਵੇਂ ਬੜਕ ਮਾਰ ਜੂ ਸਾਡੇ ਮੂਹਰੇ, ਵੀ ਅਸੀਂ ਵੀ ਬੈਠੇ ਆ, ਅਗਲਾ ਚੀਜ਼ ਐਂ ਸੋਚਦਾ।
ਹੂੰ ਹੂੰ ਉਹ ਵੀ ਤਕੜਾ ਹੋ ਕੇ ਆਉਂਦਾ। ਹੂੰ ਹੂੰ ਹੂੰ।
ਵੀ ਮੈਂ ਵੀ ਕਰੂੰ।
ਹੂੰ
ਫਿਰ ਵੀਰੇ ਜਦੋਂ ਚੈਲੰਜ ਬੰਦਾ ਪਾਉਣ ਲੱਗ ਗਿਆ, ਜਦੋਂ ਲੋਕਾਂ ਦਾ ਪਿਆਰ ਮਿਲ ਗਿਆ, ਫਿਰ ਉਹ ਬੰਦੇ ਨੂੰ ਵੀ ਥੋੜਾ ਜਿਹਾ ਐਂ ਹੁੰਦਾ ਵੀ ਯਾਰ ਮੈਂ ਵੀ ਸਰੀਰ ਸਾਂਭਾਂ।
ਹਾਂ ਹੂੰ ਚੰਗੀ
ਫਿਰ ਮੱਲੋ ਮੱਲੀ ਵੀਰੇ ਬੰਦਾ ਗੇਮ ਗੇਮ ਨਾਲ ਜੁੜ ਜਾਂਦਾ।
ਚੰਗੀ ਚੀਜ਼ ਆ ਇਹ ਮਤਲਬ ਬਹੁਤ।
ਹਾਂ, ਚੰਗੀ ਚੀਜ਼ ਪਿੱਛੇ ਵੀ ਜੁੜ ਜਾਂਦਾ ਬੰਦਾ।
ਹਾਂ ਹੂੰ ਕਈ ਵਾਰੀ ਇਦਾਂ ਦੀ ਜਿੱਦ ਕਰਨੀਆਂ ਚੰਗੀਆਂ ਹੁੰਦੀਆਂ ਹਨਾ।
ਹਾਂ ਹਾਂ ਵੀਰੇ, ਜਿੱਦਾਂ ਕਰਨੀਆਂ ਚੰਗੀਆਂ ਵੀ ਹੁੰਦੀਆਂ, ਪਰ ਮੈਂ ਐ ਨਹੀਂ ਕਹਿੰਦਾ ਵੀ ਹਨਾ ਕਿਸੇ ਵੀ ਪਿੱਛੇ ਮਤਲਬ ਕਿ ਵੀ ਚੈਲੰਜ ਉਹ ਐਕਸੈਪਟ ਕਰੋ ਵੀ ਜਿਹੜਾ ਆਪਾਂ ਕਰ ਸਕਦੇ ਹਾਂ।
ਹੂੰ ਹੂੰ
ਜਦੋਂ ਕਿਸੇ ਬੰਦੇ ਨੇ ਮਤਲਬ ਕਿ weight ਰੱਖ ਲਿਆ ਅੱਸੀ ਕਿਲੋ ਤੇ ਆਪਣਾ weight ਹੈਗਾ ਤੀਹ ਚਾਲੀ ਕਿਲੋ, ਨਹੀਂ ਵੀਰੇ ਉਹ ਚੀਜ਼ ਹੋਣੀ ਨਹੀਂ ਹੈਗੀ।
ਹੂੰ ਹੂੰ
ਚਲੋ ਬਾਕੀ ਵੀਰੇ ਪਾਵਰ, ਬਾਕੀ ਸਰੀਰ 'ਚ ਪਾਵਰ ਹੁੰਦੀ ਹੈ ਹਨਾ।
ਪੌੜੀ ਦਰ ਪੌੜੀ ਚੜੇ ਹੌਲੀ ਹੌਲੀ ਹਨਾ।
ਹਾਂ ਵੀ ਜੇ ਆਪਾਂ ਸਟੈਪ ਬਾਈ ਸਟੈਪ ਚੜਾਂਗੇ ਵੀਰੇ, ਉੱਥੇ ਫਾਇਦਾ ਆਪਾਂ ਨੂੰ।
ਹੂੰ ਤੁਸੀਂ ਫਿਰ ਕਿਹੜੇ ਕਿਹੜੇ ਸਟੰਟ ਕਰਦੇ ਹੋ ਵੀਰੇ?
ਜੇ ਆਪਾਂ ਮੈਂ ਵੀਰੇ ਹੋ ਗਿਆ ਜਿਵੇਂ ਆਪਾਂ ਮੇਖ ਤੇ ਮੇਖ ਰੱਖ ਕੇ ਹੋ ਗਿਆ, ਮੇਖ ਦੇ ਉੱਤੇ ਕਹੀ ਰੱਖ ਕੇ ਹੋ ਗਿਆ, ਮੇਖ ਦੇ ਉੱਤੇ ਮੈਂ ਇੱਕ ਗੰਡਾਸੀ ਜਿਹੀ ਵੀ ਰੱਖੀ ਸੀ ਹਨਾ, ਉਹ ਵੀ ਵੀਡੀਓ ਨੂੰ ਬਹੁਤ ਪਿਆਰ ਮਿਲਿਆ ਹਨਾ।
ਹੂੰ ਹੂੰ ਹਾਂ ਹੂੰ
ਤੇ ਇਦਾਂ ਦੀਆਂ ਚੀਜ਼ਾਂ ਵੀਰੇ ਮੈਂ ਕਰਦਾ।
ਜਿਹੜੇ ਆਪਦੇ ਵੱਲੋਂ ਇਹ ਤਿਆਰ ਕੀਤੇ ਹੋਏ ਆ ਜਾਂ ਜਿਹੜੇ ਇੱਕ ਪੱਕੇ ਹੈਗੇ ਆ?
ਨਹੀਂ, ਆਪਦੇ ਵੱਲੋਂ ਨਹੀਂ ਵੀਰੇ ਮੈਂ ਤਿਆਰ ਕੀਤੇ ਇਹ ਚੀਜ਼ਾਂ ਨਾ, ਮੈਂ ਕਿਸੇ ਗੋਰੇ ਨੂੰ ਦੇਖਿਆ ਸੀਗਾ, ਤੇ ਕਿਉਂਕਿ ਉਹ ਚੀਜ਼ ਇੰਡੀਆ 'ਚ ਕਿਸੇ ਨੇ ਕੀਤੀ ਨਹੀਂ ਸੀ, ਆਪਣੇ ਪੰਜਾਬ 'ਚ ਚਾਹੇ ਇੰਡੀਆ 'ਚ ਕਿਸੇ ਨੇ ਨਹੀਂ ਚੀਜ਼ ਕੀਤੀ ਸੀ ਉਹ।
ਹੂੰ ਹੂੰ
ਤੇ ਮੈਂ ਨਾ ਚਲੋ ਰੀਲ ਪਾਤੀ, ਤੇ ਮਤਲਬ ਕਿ ਵੀ ਹੁਣ ਆਪਣੇ ਕਿਸੇ ਨੇ ਕੀਤੀ ਨਹੀਂ ਸੀ ਵੀ ਜਿਵੇਂ ਹੁਣ calisthenics ਆਪਣੇ ਪੰਜਾਬ 'ਚ ਚੱਲ ਚੱਲ ਰਹੀ ਹੈ ਜਿਵੇਂ ਹਨਾ, ਕਿਉਂਕਿ ਕੁਛ ਕੁ ਲੋਕਾਂ ਨੂੰ ਹਜੇ ਪਤਾ ਨਹੀਂ ਇਹ ਗੇਮ ਬਾਰੇ ਹਨਾ ਵੀਰੇ।
ਹੂੰ ਹੂੰ ਪਤਾ ਨਹੀਂ ਇਹਦੇ ਬਾਰੇ। ਹਾਂ,
ਤੇ ਮੈਨੂੰ ਐਂ ਹੁੰਦਾ ਵੀ ਵੀਰੇ ਜਦੋਂ ਮੈਂ ਇਹ ਗੇਮ ਮੇਖ ਤੇ ਮੇਖ ਰੱਖ ਕੇ ਸਟੰਟ ਕੀਤਾ, ਕਿਉਂਕਿ ਇਹ ਚੀਜ਼ ਕਿਸੇ ਨੇ ਕੀਤੀ ਨਹੀਂ ਸੀ, ਇਹ ਵੱਖਰੀ ਚੀਜ਼ ਸੀ।
ਵੱਖਰੀ ਹੈ।
ਜਦੋਂ ਮੈਂ ਇਹ ਵੀਰੇ ਮੇਖ ਤੇ ਮੇਖ ਰੱਖ ਕੇ ਕੀਤੀ ਹਨਾ ਚੀਜ਼, ਤੇ ਵੀਡੀਓ ਨੂੰ ਬਹੁਤ ਪਿਆਰ ਮਿਲਿਆ ਵੀਰੇ।
ਹੂੰ ਹੂੰ
ਮੈਨੂੰ ਲੱਗਦਾ ਸਾਢੇ ਚਾਰ ਖਣੀ ਪੰਜ ਮਿਲੀਅਨ ਵਿਊ ਆਏ ਸੀ ਇਹ ਵੀਡੀਓ ਨੂੰ ਮੇਖ ਤੇ ਮੇਖ ਰੱਖ ਕੇ ਨੂੰ ਹਨਾ।
ਹੂੰ
ਤੇ
ਤੁਹਾਡਾ ਫਿਰ ਵੀਡੀਓ ਪਾਉਣ ਦਾ ਮਕਸਦ ਕੀ ਹੁੰਦਾ? ਇੱਕ ਹੁੰਦਾ ਆਪਦੇ ਆਪ ਨੂੰ ਫੇਮਸ ਕਰਨਾ, ਇੱਕ ਹੁੰਦਾ ਪਿੱਛੇ ਆਪਣੀ ਸੋਚ ਕੀ ਹੁੰਦੀ ਆ, ਕੋਈ ਚੀਜ਼ ਆਪਾਂ ਲਿਆਉਂਦੇ ਆ ਜਦੋਂ ਅੱਗੇ ਹਨਾ।
ਵੀਰੇ ਪਤਾ ਕੀ ਆ, ਚਲੋ ਆਪਾਂ ਕਿਸੇ ਚੀਜ਼ ਨੂੰ ਚਲੋ ਆਪਾਂ ਐਂ ਨਹੀਂ ਕਹਿੰਦੇ ਹਨਾ ਵੀ ਮੈਂ ਇੱਕ ਫੇਮਸ ਹੋਣ ਲਈ ਗੱਲ, ਚਲੋ ਵੀ ਨਾਂ ਵੀ ਬਣਦਾ, ਐਂ ਨਹੀਂ ਵੀ ਨਾਂ ਨਹੀਂ ਬਣਦਾ, ਨਾਂ ਬਣਦਾ ਵੀਰੇ ਅਗਲਾ।
ਹੂੰ ਚੰਗੇ ਪਾਸੇ ਨਾਮ ਬਣਨਾ ਚਾਹੀਦਾ।
ਹਾਂ ਵੀਰੇ ਮਾੜੇ ਪਾਸੇ ਤਾਂ ਚਲੋ ਹਾਂ ਹਨਾ, ਚੰਗੇ ਪਾਸੇ ਵੜਨਾ ਔਖਾ।
ਬਿਲਕੁਲ। ਹੂੰ
ਤੇ ਜੇ ਆਪਾਂ ਚਾਹੇ ਸਰੀਰ ਸਾਂਭਣ ਦੀ ਗੱਲ ਕਰ ਲਈਏ, ਚਾਹੇ ਸੱਚ ਬੋਲਣ ਦੀ ਗੱਲ ਕਰ ਲਈਏ, ਚਾਹੇ ਕਿਸੇ ਦੀ ਵੀ ਗੱਲ ਕਰ ਲਈਏ ਹਨਾ, ਤੇ ਵੀ ਜਿਹੜਾ ਚੰਗਾ ਕੰਮ ਆ ਵੀਰੇ ਕੰਮ ਕਰਨਾ ਔਖਾ, ਬਹੁਤ ਔਖਾ ਵਾ ਹਨਾ।
ਹੂੰ ਹੂੰ ਹੂੰ
ਤੇ ਮੈਨੂੰ ਵੀਰੇ ਐਂ ਹੁੰਦਾ ਯਾਰ ਵੀ ਹੁਣ ਮੈਂ ਸ਼ਬਦਾਂ 'ਚ ਕਿਵੇਂ ਬਿਆਨ ਕਰਾਂ ਵੀਰੇ ਹਨਾ, ਵੀ ਜਿਹੜਾ ਹਾਂ ਹਾਂ ਵੀ ਚੰਗਾ ਕਰਨਾ ਕੁਛ।
ਬਸ ਕੁਛ ਚੰਗਾ ਕਰਨਾ। ਜਿਵੇਂ ਹੁਣ ਨੌਜਵਾਨ ਆ ਬਹੁਤ ਸਾਰੇ ਹਨਾ, ਬਹੁਤ ਸਾਰੀਆਂ ਚੀਜ਼ਾਂ ਇਦਾਂ ਦਾ ਫਲੋ ਬਣਿਆ ਹੋਇਆ ਵੀ ਆਪਾਂ ਸੋਸ਼ਲ ਮੀਡੀਆ ਤੇ ਵੀ ਬੜਾ ਗਲਤ ਆ ਜਾਂਦਾ, ਚੰਗਾ ਵੀ ਆ ਜਾਂਦਾ ਹਨਾ।
ਹੂੰ ਚੰਗਾ ਵੀ ਆ ਜਾਂਦਾ।
ਕੋਈ ਕਹਿੰਦਾ ਵੀ ਮੈਂ ਸ਼ਾਮ ਨੂੰ ਬੋਤਲ ਖੋਲ ਲਾਂ, ਚਲੋ ਮਹਿਫਲ ਜੁਆਇਨ ਕਰ ਲਾਂ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ ਹਨਾ, ਬਹੁਤ ਸਾਰਾ ਕੁਛ ਮਾੜਾ ਵਾਪਰ ਰਿਹਾ, ਉਹਦੇ ਵਿੱਚੋਂ ਚੰਗਾ ਚੁਣਨਾ ਬੜਾ ਔਖਾ।
ਹੂੰ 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 ਹਾਂਜੀ ਹਾਂਜੀ।
ਤੁਹਾਡੇ ਲਈ ਫਿਰ ਇਹੋ ਜਿਹੀ ਕਿੰਨੀ ਕੁ ਔਖੀ ਆਪਦੀਆਂ ਹੋਰ ਇੱਛਾਵਾਂ ਨੂੰ, ਖਾਣ ਪੀਣ ਨੂੰ ਕੰਟਰੋਲ ਕਰਨਾ? ਕਈ ਵਾਰੀ ਇਹ ਹੁੰਦਾ ਯਾਰ ਵੀ ਆਪਦੀ ਖੁਰਾਕ ਤੇ ਲਾ ਦਈਏ, ਚੰਗੇ ਕੱਪੜੇ ਵੀ ਕਈ ਵਾਰੀ ਐ ਹੁੰਦਾ ਚਲ ਸੋਚ ਲਈਏ ਹਨਾ, ਇਹ ਚੀਜ਼ਾਂ ਨੂੰ ਕਿਵੇਂ ਮੇਨਟੇਨ ਕਰਦੇ ਹੋ?
ਹਾਂ ਹਾਂ ਵੀਰੇ ਪਤਾ ਕੀ ਗੱਲ ਆ, ਮੈਂ ਸੋਚਦਾ ਹੁੰਦਾ ਵਾਂ ਵੀ ਚਲੋ ਚੰਗੇ ਚੰਗਾ ਕੰਮ ਕਰਨਾ ਚਾਹੀਦਾ ਹਨਾ।
ਹੂੰ
ਤੇ ਚਲੋ ਮੈਂ ਚਾਹੇ ਚਾਹੇ ਮੈਂ ਹੁਣ ਸਰੀਰ ਸਾਂਭਿਆ ਹਨਾ, ਤੇ ਚਲੋ ਆਪਦੇ ਆਪ ਨੂੰ ਖੁਸ਼ੀ ਵੀ ਹੁੰਦੀ ਆ।
ਹੂੰ
ਮੈਂ ਨਾ ਵੀਰੇ ਮੈਂ ਚੰਗੇ ਪਾਸੇ ਨੂੰ ਤਾਂ ਚੁਣਿਆ, ਸਰੀਰ ਸਾਂਭਣ ਨੂੰ ਤਾਂ ਚੁਣਿਆ ਵੀ ਜਦੋਂ ਆਪਾਂ ਕੋਈ ਬੰਦਾ ਜਿਹੜਾ ਨਸ਼ੇ 'ਚ ਬੰਦਾ ਵੜਿਆ ਹੋਇਆ ਤੇ ਕਹਿਣ ਦਾ ਮਤਲਬ ਉਹਦੇ ਫਿਊ ਫਿਊਚਰ ਉਹਦਾ ਕੋਈ ਨਹੀਂਗਾ।
ਹੂੰ ਹੂੰ
ਜੇ ਉਹ ਬੰਦਾ ਜਮਾਂ ਹੀ ਮਤਲਬ ਕਿ ਨਸ਼ੇ 'ਚ ਵਿੱਚ ਵੜ ਗਿਆ, ਉਹਦਾ ਫਿਊਚਰ ਵੀਰੇ ਕੋਈ ਨਹੀਂ।
ਹੂੰ
ਨਾ ਉਹ ਬੰਦੇ ਨੂੰ ਕਿਸੇ ਨੇ ਜ਼ਿੰਦਗੀ, ਨਾ ਤਾਂ ਉਹ ਬੰਦੇ ਨੂੰ ਚਾਹੇ ਪਿੰਡ ਆ ਚਾਹੇ ਕੋਈ ਵੀ ਆ ਬੰਦਾ, ਕਿਸੇ ਨੇ ਮੂੰਹ ਨਹੀਂ ਲਾਉਣਾ ਵੀ ਨਹੀਂ ਯਾਰ ਕੀ ਇਹਦਾ ਐਵੇਂ ਇਹਦਾ ਰੋਜ਼ ਦਾ ਕੰਮ ਆ, ਜਾਂ ਪੀ ਕੇ ਕਿਸੇ ਨੂੰ ਬੋਲਦਾ, ਕੋਈ ਵੀ ਨਸ਼ਾ ਰੱਖ ਲਓ।
ਹੂੰ ਹੂੰ ਹਾਂ ਇਹਦੇ ਨਾਲ ਰਿਸਪੈਕਟ ਬਣਦੀ ਹੈ।
ਹਾਂ, ਤੇ ਵੀਰੇ ਵੀ ਮਤਲਬ ਕਿ ਵੀ ਆਪਾਂ ਨਸ਼ੇ ਪੱਤੇ ਕਰਨ ਨਾਲ ਵੀਰੇ ਵੀ ਆਪਦੀ ਇੱਜ਼ਤ ਵੀ ਖੋ ਦਿੰਦੇ ਆ, ਚਾਹੇ ਘਰਦਿਆਂ ਦੀ ਇੱਜ਼ਤ ਹੋਵੇ ਚਾਹੇ ਆਪਦੀ ਇੱਜ਼ਤ ਹੋਵੇ।
ਹੂੰ
ਨਾਲੇ ਇੱਜ਼ਤ ਇੱਜ਼ਤ ਖਰਾਬ ਹੁੰਦੀ ਆ ਵੀਰੇ, ਨਾਲੇ ਪੈਸੇ ਦੀ ਬਰਬਾਦੀ, ਨਾਲੇ ਵੀਰੇ ਕੋਈ ਬੁਲਾਉਂਦਾ ਨਹੀਂ ਹੈਗਾ ਬਸ।
ਹੂੰ ਹੂੰ ਜਦੋਂ ਇੱਥੋਂ ਤੱਕ ਤੁਸੀਂ ਪਹੁੰਚੇ ਹੋ, ਕਿਹਦਾ ਕਿਹਦਾ ਸਹਿਯੋਗ ਰਿਹਾ ਤੁਹਾਡੇ ਇੱਥੇ ਤੱਕ ਪਹੁੰਚਣ ਦੇ ਵਿੱਚ?
ਹਾਂ ਵੀਰੇ, ਮੇਰੇ ਨਾਲ ਜਿਵੇਂ ਆ ਖਾਸ ਕਰਕੇ ਇੱਕ ਮੇਰਾ ਭਰਾ ਹੋ ਗਿਆ ਅਮਰਤ ਹਨਾ, ਤੇ ਚਲੋ ਇਹਨਾਂ ਨੇ ਸਪੋਰਟ ਕੀਤੀ, ਵੀਡੀਓ ਮੇਰੀਆਂ ਇਹੀ ਬਣਾਉਂਦਾ ਵੀਰੇ ਸਾਰੀਆਂ।
ਹੂੰ ਅੱਛਾ।
ਤੇ ਆਪਣਾ ਚਲੋ ਘਰਦਿਆਂ ਨੇ ਪਹਿਲਾਂ ਘਰ ਦੇ ਕਹਿੰਦੇ ਹੁੰਦੇ ਸੀ ਵੀ ਨਹੀਂ ਕਰਨਾ ਤੂੰ ਕੋਈ ਕੰਮ ਕੰਮ ਸਿੱਖ ਲਾ, ਤੇ ਫਿਰ ਚਲੋ ਵੀਰੇ ਥੋੜਾ ਚਲੋ ਭੈਣ ਉਹਨਾਂ ਨੇ ਸਪੋਰਟ ਕੀਤੀ, ਭੂਆ ਦੀਆਂ ਕੁੜੀਆਂ ਨੇ, ਚਲੋ ਮੇਰੀ ਰੀਅਲ ਸਿਸਟਰ ਸਿਸਟਰ ਤਾਂ ਹੈ ਨਹੀਂਗੀ, ਚਲੋ ਉਹ ਮੇਰੀਆਂ ਸਕੀਆਂ ਭੈਣਾਂ ਨਾਲੋਂ ਵੱਧ ਗਿਆ ਮੈਨੂੰ, ਤੇ ਉਹਨਾਂ ਨੇ ਥੋੜੀ ਸਪੋਰਟ ਕੀਤੀ।
ਹੂੰ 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 ਹੂੰ
ਚਲ ਮੇਰੀ ਭੈਣ ਵਿਆਹੀ ਹੋਈ ਆ ਇੱਕ ਜੀ ਜਗਰਾਉਂ ਹਨਾ, ਉਹਨੇ ਨਾ ਮਤਲਬ ਕਿ ਮੇਰੀ ਫੈਮਿਲੀ ਨੂੰ ਇਹ ਗੱਲ ਕਹੀ ਸੀਗੀ ਵੀ ਕੋਈ ਨਹੀਂ ਵੀ ਮੁੰਡੇ ਨੂੰ ਜਿਹੜਾ ਕੁਛ ਕਰਦਾ ਕਰ ਲੈਣ ਦੇ, ਵੀ ਜੇ ਸਰੀਰ ਸਾਂਭਣ ਦੀ ਗੱਲ ਕਰਦਾ ਵੀ ਇਹਦੇ 'ਚ ਕਿਹੜਾ ਵੀ ਜੇ ਮੰਨ ਕੇ ਚੱਲੋ ਵੀ ਮਾੜੀ ਗੱਲ ਆ, ਵੀ ਇਹਦੇ ਇਹਦੇ 'ਚ ਕਿਹੜਾ ਕੋਈ ਫਿਊਚਰ ਨਹੀਂ ਹੈਗਾ, ਫਿਊਚਰ ਵੀਰੇ ਹੈਗਾ ਵਾ।
ਹੂੰ ਹੂੰ ਮਾੜੀ ਗੱਲ ਆ। ਹੂੰ ਹੁਣ ਤੁਸੀਂ ਦੇਖ ਰਹੇ ਹੋ ਵੀ ਤੁਹਾਡਾ ਇਹ 'ਚ ਕੋਈ ਫਿਊਚਰ ਹੈ ਜਾਂ ਅੱਗੇ?
ਹਾਂ ਵੀਰੇ, ਮੈਨੂੰ ਲੱਗਦਾ ਵੀ ਮੈਂ ਕੁਛ ਕਰੂੰਗਾ, ਕਿਉਂਕਿ ਹੁਣ ਜਿਵੇਂ ਲੋਕਾਂ ਦਾ ਪਿਆਰ ਮਿਲ ਲਿਆ ਮਿਲ ਰਿਹਾ ਹਨਾ, ਤੇ ਪਰ ਮੈਂ ਵੀਰੇ ਕਦੇ ਕਦੇ ਨੈਗੇਟਿਵ ਵੀ ਹੁੰਦਾ ਹੁੰਦਾ ਸੀਗਾ ਜਦੋਂ ਨਾ ਵੀ ਮਤਲਬ ਕੁਛ ਬਣਦਾ ਜਾਂ ਨਹੀਂ ਸੀ, ਨਹੀਂ ਯਾਰ ਵੀ ਵੀ ਲਾਈਫ 'ਚ ਨਹੀਂ ਟਾਈਮ ਖਰਾਬ ਕਰਦਾ।
ਹੂੰ ਹੂੰ
ਹੁਣ ਚਲੋ ਥੋੜੇ ਲੋਕ ਨਾਲ ਜੁੜਨ ਲੱਗ ਗਏ, ਥੋੜਾ ਜਿਹਾ ਐਂ ਹੁੰਦਾ ਵੀ ਨਹੀਂ ਯਾਰ ਵੀ ਕੁਛ ਕਰਦਾ ਮੈਂ, ਵੀ ਜਿਹੜਾ ਕੁਛ ਮੈਂ ਕਰਦਾ ਉਹਦਾ ਮੁੱਲ ਪੈਂਦਾ।
ਜੀ, ਆਪਣਾ ਆਖਰੀ ਇਹੀ ਆ, ਨੌਜਵਾਨਾਂ ਨੂੰ ਹੁਣ ਪੰਜਾਬ ਦਿਆਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਹਾਂ ਮੈਂ ਵੀਰੇ ਇਹੀ ਗੱਲ ਕਹਿਣਾ ਵੀ ਮਾੜੇ ਕੰਮ ਪਿੱਛੇ ਨਾ ਜਾਓ, ਕਿਸੇ ਦੇ ਪਿੱਛੇ ਨਸ਼ੇ ਪੱਤੇ ਲੱਗ ਕੇ ਨਾ ਕਰੋ, ਘਰਦਿਆਂ ਦੀ ਇੱਜ਼ਤ ਖਰਾਬ ਕਰਦੇ ਆ ਤੁਸੀਂ, ਠੀਕ ਆ, ਨਾਲੇ ਆਪਦੇ ਪੈਸੇ ਦੀ ਬਰਬਾਦੀ ਕਰਦੇ ਆ, ਟਾਈਮ ਖਰਾਬ ਕਰਦੇ ਆ ਜਿਹੜਾ ਉਹ ਵੱਖਰੀ ਗੱਲ ਆ।
ਹੂੰ ਹੂੰ ਹੂੰ
ਜੇ ਵੀਰੇ ਤੁਸੀਂ ਕੁਛ ਕਰਨਾ ਲਾਈਫ 'ਚ ਕਿਸੇ ਚੰਗੇ ਪਾਸੇ ਵੜੋ, ਮੈਂ ਐ ਨਹੀਂ ਕਹਿੰਦਾ ਵੀ ਮੇਰੀ ਗੇਮ 'ਚ ਹੀ ਵੜੋ ਹਨਾ, ਚੰਗੇ ਪਾਸੇ ਬਹੁਤ ਆ ਵੀਰੇ, ਉਹਨਾਂ ਪਾਸੇ ਜਾਓ ਹਨਾ।
ਹੂੰ ਹੂੰ ਹੂੰ
ਤੇ ਵੀ ਘਰਦਿਆਂ ਨੂੰ ਵੀ ਜਿਵੇਂ ਹੁਣ ਆਪਾਂ ਨਸ਼ੇ ਪੱਤੇ ਕਰਕੇ ਘਰਦਿਆਂ ਨੂੰ ਦੁਖੀ ਕਰਦੇ, ਨਾਲੇ ਘਰ ਦੇ ਵੀਰੇ ਫਿਕਰ ਕਰਦੇ ਆ ਵੀ ਸਾਡੇ ਮੁੰਡੇ ਦਾ ਪਤਾ ਨਹੀਂ ਕੀ ਬਣੂਗਾ ਹਨਾ, ਵੀ ਇਹਨੇ ਖਣੀ ਲਾਈਫ 'ਚ ਕੀ ਕਰਨਾ ਕੀ ਨਹੀਂ ਕਰਨਾ।
ਹੂੰ
ਤੇ ਮੈਂ ਇਹੀ ਗੱਲ ਕਹਿਣਾ ਵੀਰੇ ਵੀ ਚੰਗਾ ਪਾਸਾ ਚੁਣ ਲਓ, ਹੁਣ ਵੀ ਤੁਹਾਡੇ ਕੋਲ ਟਾਈਮ, ਬਾਅਦ ਚ ਵੇਲੇ ਨੂੰ ਪਛਤਾਏ ਕੋਈ ਫਾਇਦਾ ਨਹੀਂ ਹੈਗਾ ਬਾਈ।
ਜੀ, ਬਹੁਤ ਬਹੁਤ ਸ਼ੁਕਰੀਆ ਵੀਰੇ।
ਬਹੁਤ ਬਹੁਤ ਧੰਨਵਾਦ ਵੀਰੇ ਤੁਹਾਡਾ ਵੀ ਤੁਸੀਂ।
ਆਪਾਂ ਗੱਲਬਾਤ ਕੀਤੀ ਆ Harvinder Kaunke ਨਾਲ, ਜਿਹੜਾ harvy Kaunke ਦੇ ਨਾਮ ਤੇ ਇੰਸਟਾਗ੍ਰਾਮ ਤੇ ਵੀ ਤੁਸੀਂ ਦੇਖ ਸਕਦੇ ਹੋ। ਤਾਂ ਇਹ ਕਹਾਣੀ ਇੱਕ ਜਨੂਨ ਦੀ, ਜਜ਼ਬੇ ਦੀ, ਕਿ ਜੇ ਕੁਝ ਸੋਚਿਆ ਹੋਵੇ ਤਾਂ ਲਾਜ਼ਮੀ ਬੰਦਾ ਕਰ ਸਕਦਾ। ਕਿਵੇਂ ਲੱਗੀ ਕਹਾਣੀ ਜ਼ਰੂਰ ਦੱਸਣਾ। ਜੁੜੇ ਰਹੋ ਦੁਨੀਆ ਦੇ ਨਾਲ।